ਉੱਠਿਆ ਬਾਪੂ ਦਾ, ਉਹ ਛਾਵਾਂ ਨਾ ਰਹੀਆਂ। ਜਦੋਂ ਘਰ ਦੇ ਵਿੱਚ ਬਾਪੂ ਹੋਵੇ ਤਾਂ ਜਿਹੜਾ ਬਗਾਨਾ ਬੰਦਾ ਹੁੰਦਾ, ਗੇਟ ਖੜਕਾ ਕੇ ਬਾਪੂ ਦਾ ਨਾਮ ਲੈ ਕੇ ਆਵਾਜ਼ ਮਾਰਦਾ। ਕੀ ਕਹਿੰਦਾ? ਹੱਥ ਸਿਰ ਤੋਂ ਉੱਠਿਆ ਬਾਪੂ ਦਾ, ਉਹ ਛਾਵਾਂ ਨਾ ਰਹੀਆਂ। ਉਹ ਕਿੱਥੋਂ ਲੱਭ ਲਿਆਵਾਂ ਅਮੜੀ ਨੂੰ, ਉਹ ਰਾਵਾਂ ਨਾ ਰਹੀਆਂ। ਉਹ ਕਿੱਥੋਂ ਲੱਭ ਲਿਆਵਾਂ ਅਮੜੀ ਨੂੰ, ਉਹ ਰਾਵਾਂ ਨਾ ਰਹੀਆਂ। ਉਹ ਮਿੱਟੀ ਦੇ ਵਿੱਚ ਮਿੱਟੀ ਹੋ ਗਏ, ਉਹ ਮਿੱਟੀ ਦੇ ਵਿੱਚ ਮਿੱਟੀ ਹੋ, ਉਹ ਪਾਣੀ ਸੰਗ ਰੁੜ੍ਹ ਗਏ। ਆ ਜਦੋਂ ਲੱਗੇ ਕਰਨ ਕਮਾਈਆਂ ਸੀ, ਉਹ ਰੱਬਾ ਮਾਪੇ ਹੀ ਤੁਰ ਗਏ।